ਮੁਸ਼ਕਲ ਕੀ ਸਾਨੂੰ ਪੁਲ ਦੀ ਮੁਸ਼ਕਲ ਹੈ ਹੋਰ ਕੀ ਹੈ ਸਰਕਾਰ ਕੀ ਇਹਦੇ ਆਦੀ ਪੁਲ ਦੇ ਦਿਆਦੇ ਸਰਕਾਰ ਸਾਨੂੰ ਸੱਤ ਪਿੰਡਨ ਕੀ ਗੱਲ ਇਹਦੀ ਜਿੰਨਤਾ ਨਹੀਂ ਬਸਦੀ ਸਭ ਕੁਝ ਬਸਦਾ ਸਭ ਕੁਝ ਰਹਦੇ ਬੱਚੇ ਰਹਦੇ ਆਹੀ ਰਹਨੇ ਇਧਰ ਸਭ ਕੁਝ ਰਹਨੇ ਇਧਰ ਕੀ ਹੈ ਸਾਨੂੰ ਦੇ ਦੋ ਸਰਕਾਰ ਇੱਕ ਪੁਲੀ ਮੰਗਾਨੇ ਨਾਹੀਂ ਤੁਹਾਡੇ ਕੋਲ ਆਹੀ ਹੋਰ ਕੁਝ ਨਹੀਂ ਮੰਗਾਨੇ ਸਾਨੂੰ ਪੁਲੀ ਪੱਕਾ ਚਾਹਦਾ ਹੈ ਸਾਡੀ ਮੰਗ ਹੈ ਉਹ ਹੀ ਪੁਲ ਦੀ ਹੈ ਜੇ ਲਾ ਵੋਟਾਂ ਲੈਣੀਆਂ ਹੋਣ ਫਿਰ ਵੋਟਾਂ ਲੈਣ ਪਾਰ ਆ ਜਾਂਦੇ ਸਾਨੂੰ ਵੋਟਾਂ ਦੇ ਫਿਰ ਸਾਡੇ ਪੈਰੀ ਪੈਨ ਦਾ ਫਰਕ ਨਹੀਂ ਕਰਦੇ ਸਰਕਾਰ ਤਹੜਾ ਇਹਨਾਂ ਨੇ ਸੋਚਿਆ ਸਾਨੂੰ ਪੁਲ ਬਣਾਈ ਦੇਣ ਉਹਨੇ ਫੱਟੇ ਨੇ ਫੱਟੇ ਟੁੱਟਦੇ ਨਾ ਕਿੱਦਾਂ ਲੰਘਣਾ ਪਾਰ ਆਹੇ ਦੱਸੋ ਤੁਸੀਂ ਫੱਟੇ ਟੁੱਟਦੇ ਕੋ ਫੱਟੇ ਰੁੜ ਗਏ ਦੇ ਉਹਦੇ ਜਿਹੜਾ ਰਾਤੀ ਪਾਣੀ ਆ ਫੱਟੇ ਰੁੜ ਗਏ ਮੁੜ ਕੇ ਫੇਰ ਫੱਟੇ ਵੀ ਨਹੀਂ ਸਾਨੂੰ ਕੋਈ ਚੱਜਦਾ ਇੱਧਰ ਆਏ ਬਰਾਨ ਪਰ ਗਏ ਹੀ ਦਵਾਈ ਲੈਣ ਇੱਧਰ ਕੋਈ ਹਸਪਤਾਲ ਵੀ ਨਹੀਂ ਜਿਹੜਾ ਸਾਨੂੰ ਦਵਾਈ ਮਿਲੂਗੀ ਸਾਨੂੰ ਕੋ ਪਾਰ ਜਾਣ ਪੈਂਦਾ ਦਵਾਈ ਲੈਣ ਵੀ ਹੋਰ ਸਾਨੂੰ ਸਾਡੀ ਕੋਈ ਮੰਗ ਨਹੀਂ ਆਹੇ ਸਿਰਫ ਇਹੋ ਮੰਗਣੇ ਸਾਨੂੰ ਪੁਲ ਪੱਕਾ ਚਾਹੁੰਦੇ ਆ ਔਰ ਆਹ ਕੋਈ ਨਹੀਂ ਹੋਇਆ ਕੈਨੇ ਸਰਕਾਰ ਨੂੰ ਤਾਂ ਫਿਰ ਸਰਕਾਰ ਜਿਹਾ ਸਾਡੇ ਕੋਲ ਆਈ ਬੋਟਾ ਲੈਣ ਤਾਂ ਫਿਰ ਕੋ ਬੋਟਾ ਅਸੀਂ ਚੰਗੀ ਤਰ੍ਹਾਂ ਦੇਵਾਂਗੇ ਇਹ ਥੋੜਾ ਬੇ ਨੀਂਹ ਦੇਵਾਂਗੇ ਦੇਵਾਂਗੇ ਚੰਗੀ ਤਰ੍ਹਾਂ ਫਿਰ ਹਾਰ ਪਾਈਗੇ ਨਾ ਤਾਂ ਫੇਰ ਹੀ ਕੱਲ੍ਹ ਨੇਣਾ ਹੈ ਔਰ ਰਾਦੇ ਫਟੇ ਰਾਦੇ ਰੁੜਦੇ ਫਟੇ ਤੇ ਦੇਖੋ ਤੁਸੀਂ ਆਪ ਖੁਦ ਦੇਖੋ ਰਾੜਦੇ ਰੁੜਦੇ ਨਾ ਫਟੇ ਹੁਣ ਕਿੱਥੋਂ ਜੱਗੇ ਫਟੇ ਲੈਂਦੇ ਨੇ ਉਹ ਮਰਾੜਿਓ ਜੱਗੇ ਫਟੇ ਲੈਂਦੇ ਤਾਰਾ ਗੜੋਂ ਤੇ ਫੇਰ ਇਹ ਲਗੇ ਫਟੇ ਪਾਣ ਮੇਰੇ ਨਾਲ ਮਾਨ ਸਾਹਿਬ ਪਿੰਡ ਮਮਚੇ ਕਰੰਗਾ ਜੀ ਅਸੀਂ ਹੁਣ ਬਰਾਮਪਰ ਸਾਡੀ ਰਹਿ ਐ ਜੀ ਇਨੇ ਦੁੱਖਾਂ ਦੇ ਕਾਰਨ ਸੀ ਜਿੱਥੋਂ ਪਾਰ ਜਗਾ ਲੈ ਕੇ ਮਕਾਨ ਬਣਾਇਆ ਕਮ ਸਕੋਂ ਬੱਚੇ ਪੜਾ ਸਕੀ ਇਹਦੇ ਤੇ ਹਾਲਾਤ ਦੇਖ ਰਹੇ ਜੀ ਛੋਟੀ ਬਸਾਤ ਹੋਣ ਕਾਰਨ ਅੱਜ ਕੀ ਹਾਲਾਤ ਨੇ ਨਾ ਇਥੋਂ ਗੱਡੀ ਕੀ ਛੱਡੇ ਤੇ ਮੋਟਰਸਾਈਕਲ ਨਹੀਂ ਜਾ ਰਹਾ ਜੇ ਬਜ਼ੁਰਗਾ ਉਹ ਵੈਸੇ ਇਹਨੂੰ ਪਾਰ ਨਹੀਂ ਕਰ ਸਕਦਾ ਜੀ ਉਹ ਚੜ੍ਹਾਈ ਨਹੀਂ ਚੜ੍ਹ ਸਕਦਾ ਜੀ ਇਸ ਟਾਈਮ ਤਸੋ ਇਹ ਲੋਕਾਂ ਦੀ ਜ਼ਿੰਦਗੀ ਕੀ ਹੈ ਜੀ ਇਹ ਸਾਡੇ ਸਰਕਾਰਾਂ ਨਾਮ ਆਈਆਂ ਨੂੰ ਸਰਕਾਰਾਂ ਨਹੀਂ ਮੰਨਦੇ ਜੀ ਇਹ ਵੀ ਸਰਕਾਰਾਂ ਸਾਡੇ ਵਰ ਕਈ ਆਈਆਂ ਕਈ ਗਈਆਂ ਨਹੀਂ ਕਿਸੇ ਨੇ ਸਾਡੀ ਸਾਰ ਨਹੀਂ ਲਈ ਅਜ ਤੱਕ ਲਈ ਜੀ ਇਹ ਲਾਕਾ ਸਾਡਾ ਉੱਛੇ ਤੋਂ ਉਸੇ ਪਿਛੜਿਆ ਜੀ ਇੰਡੀਆ ਨਾਲੋਂ ਜੀ ਅਸੀਂ ਤੇ ਸਮਝਦਾ ਜੀ ਨਾਲ ਪਾਕਿਸਤਾਨੀ ਚੰਗਾ ਜੀ ਜਦੋਂ ਪਾਣੀ ਆਏ ਤਾਂ ਅਸੀਂ ਨਾ ਇਧਰੋਂ ਆ ਸਕਦੇ ਅਗੇ ਤਾਰ ਹੈ ਜੀ ਆ ਪਾਣੀ ਨਾਲ ਰੋੜ ਕੇ ਤਾਰ ਚ ਪਾ ਵੀ ਜਾ ਸਕਦੇ ਪਾਸੇ ਜਾ ਸਕਦੇ ਜੀ ਉਹ ਵੀ ਰੋੜ ਗਿਆ ਜੀ ਇਹ ਆਰਜੀ ਤੌਰ ਤੇ ਪੁਲ ਬਣਿਆ ਜੀ ਇਹ ਵੀ ਨਹੀਂ ਚੰਗੀ ਤਰ੍ਹਾਂ ਬਣਾ ਸਕਦੇ ਜੀ ਵੱਡਾ ਤਾਂ ਕਿਤੇ ਰਹਿ ਗਿਆ ਜੀ ਇਹੀ ਥੋੜਾ ਚੰਗੀ ਹਾਲਾਤ ਚ ਬਣਾ ਦੇਣਾ ਤਾਂ ਜਾਈ ਆ ਜਾ ਸਕੀ ਸਾਡੇ ਗੰਨੇ ਦੇ ਪਰਚੀਆਂ ਲੋਕਾਂ ਦੀ ਕਿੰਝ ਨਹੀਂ ਆਈਆਂ ਨੇ ਜਿਹੜੇ ਗੰਨਾ ਨੂੰ ਹੁਣ ਨਹੀਂ ਪਾਰ ਕਰ ਸਕਦੇ ਕੀ ਕਰਨੇ ਜੀ ਉਹ ਕਿੰਨੇ ਦਿਨ ਲੰਘਣਗੇ ਪੁਲ 15 ਦਿਨ ਤੇ ਪੁਲ ਤਿਆਰ ਹੋਊਗਾ ਗਣਾ ਸਾਢਾ ਉੱਤੇ ਰਹਿ ਜਾਗਾ ਜੀ ਅਸੀਂ ਆਪਣੀ ਫਸਲ ਵੀ ਨਹੀਂ ਦੇ ਸਕਦੇ ਜੀ ਆਗੇ ਇਹ ਤਾਂ ਹੁੰਦਾ ਹੀ ਇਹ ਦੇਖੋ ਤੁਹਾਡੇ ਸਾਹਮਣੇ ਛੋਟੀ ਪ੍ਰਸਾਦਾ ਹੋਗਾ ਜੀ ਇਹ ਤਾਂ ਵੱਡੀ ਆ ਗੀ ਤਾਂ ਫਿਰ ਕੀ ਹੋਊਗਾ ਜੀ ਅਸੀਂ ਬਹੁਤ ਇਹ ਇਲਾਕਾ ਸਾਡਾ ਬਹੁਤ ਪਰੇਸ਼ਾਨ ਹੈ ਜੀ ਬਹੁਤ ਮੰਗਾ ਕੀਤੇ ਨੇ ਪ੍ਰੇਸ ਸਕਾਰ ਕੋਈ ਵੀ ਨਹੀਂ ਸੁਣਦੀ ਜੀ ਮੈਂ ਨਸੀਬ ਸਿੰਘ ਐਕਸਮੈਨ ਸੀਆਰਪੀਬੀ ਇਨਸਪੈਕਟਰ ਤੋਂ ਪੈਨਸ਼ਨ ਆਇਆ ਮੇਰਾ ਨਸੀਬ ਸਿੰਘ ਹੈ ਸਾਡੇ ਇਲਾਕੇ ਦੇ ਸੱਤ ਪਿੰਡ ਹੈ ਜੀ ਪਾਰਲੇ ਪਾਸੇ ਇੱਥੇ ਹਰ ਪਾਰਟੀ ਜੋ ਪਾਰਟੀ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਪੁਲ ਬਣਾਵਾਂਗੇ ਕਾਂਗਰਸ ਨੇ ਵੀ ਕਿਹਾ ਸੀ ਪੁਲ ਬਣਾਵਾਂਗੇ ਭਾਜਪਾ ਵੀ ਕਹਿੰਦੀ ਸੀ ਅਸੀਂ ਪੁਲ ਬਣਾਵਾਂਗੇ ਲੇਕਿਨ ਬਣਾਇਆ ਕਿਸੇ ਨੇ ਨਹੀਂ ਅਜੇ ਤੱਕ ਸਾਰੇ ਜਦੋਂ ਵਾਅਦਾ ਕਰਨ ਆਉਂਦੇ ਆ ਉਦੋਂ ਵੋਟਾਂ ਮੰਗਦੇ ਉਦੋਂ ਕਹਿੰਦੇ ਸੀ ਕਰਾਂਗੇ ਇਸੇ ਕਰਕੇ ਸਾਡੇ ਇਸ ਇਲਾਕੇ ਨੇ ਇਸ ਵਾਰ ਵੋਟਾਂ ਦਾ ਬਾਈਕਾਟ ਕੀਤਾ ਸੀ ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅਜੇ ਤੱਕ ਅੱਜ ਇਹ ਮੁਸ਼ਕਲ ਹੈ ਕਿ ਸਾਨੂੰ ਆਣਾ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਪਾਣੀ ਥੋੜਾ ਜਿਹਾ ਦਰਿਆ ਦੇ ਵਿੱਚ ਆਇਆ ਉਹਦੇ ਕਰਕੇ ਹੀ ਇਹ ਪੁਲ ਟੁੱਟਿਆ ਗੋ ਔਰ ਸਾਡਾ ਆਣਾ ਜਾਣਾ ਮੁਸ਼ਕਿਲ ਹੈ ਤੁਹਾਡੇ ਸਾਹਮਣੇ ਅਸੀਂ ਪੈਦਲ ਹੀ ਲੰਘ ਸਕਦੇ ਇੱਥੋਂ ਇੱਕ ਫੱਟਾ ਰੱਖ ਕੇ ਉੱਪਰ ਉਹਦੀ ਮੋਟਰਸਾਈਕਲ ਲੰਘਾਣਾ ਹੁੰਦਾ ਸੀ ਦੇਖ ਹੀ ਲੈਣਾ ਮੇਰਾ ਨਾਮ ਕਾਰ ਸਿੰਘ ਹੈ ਮੇਰਾ ਪਿੰਡ ਰਾਜਪੁਰ ਚੇਬ ਮੁਸ਼ਕਲਾਂ ਦਾ ਭਾਜੀ ਬਹੁਤ ਸਾਹਮਣਾ ਕਰਨਾ ਪੈਂਦਾ ਬੇੜੀ ਬਿਲਕੁਲ ਬੰਦਾ ਤੇ ਆਵਾਜਾਈ ਬਿਲਕੁਲ ਠਾਪਾ ਆ ਜਾ ਕੇ ਪੈਦਲ ਨੰਗਲਦੇ ਆ ਲੋਕ ਜਾਂ ਮੋਟਰਸਾਈਕਲ ਤੇ ਮਾੜਾ ਮੋਟਾ ਫੱਟੇ ਲਾ ਕੇ ਨੰਗਣਦੇ ਆ ਉਸ ਤਰ੍ਹਾਂ ਜਿ ਜਿੱਦਾਂ ਪਹਿਲਾਂ ਚੱਲਣ ਡਿਆ ਪੁਲ ਉਦਾਂ ਨਹੀਂ ਚੱਲਣ ਡਿਆ ਰੈਂਪ ਰੋਡ ਚੁੱਕਿਆ ਬਿਲਕੁਲ ਸੱਤ ਪਿੰਡ ਭਾਜੀ ਰਾਜਪੁਰ ਤੇ ਸੱਤ ਅੱਠ ਪਿੰਡ ਆ ਜਿਹੜੇ ਬਿਲਕੁਲ ਵੀ ਦਰਿਆ ਤੋਂ ਇਧਰ ਹੀ ਰਹਿੰਦੇ ਨੇ ਪਰਲੀ ਸਾਈਡ ਤੇ ਨਾਲ ਬਾਰਡਰ ਲੱਗਦਾ ਆਪਣੇ ਤੇ ਬਾਕੀ ਦਰਿਆ ਦਾ ਪੋਲ ਵੱਜਦਾ ਆ ਟੈਂਪਰੇਰੀ 6-7 ਮਹੀਨੇ ਵਾਸਤੇ ਤੇ ਉਸ ਤੋਂ ਬਾਅਦ ਫਿਰ ਵੇੜੀ ਚੱਲਦੀ ਆ ਸੇਲ ਸੂਤ ਆ ਬਾਜੀ ਇਦਾਂ ਹੀ ਆ ਕੋਈ ਡਾਕਟਰ ਆਂਦੇ ਕਿਤੇ ਕਿਤੇ ਡਿਸਪੈਂਸਰੀ ਹੈਗੀ ਆ ਟੈਂਪਰੇਰੀ ਕੋ 4-5 ਮਹੀਨੇ ਬਾਅਦ ਫੇਰਾ ਮਾਰ ਜਾਂਦੇ ਆ ਰਿਕਾਰਡ ਦੇ ਵਿੱਚ ਤੇ ਵੈਸੇ ਹਫਤਾ ਹੀ ਚੱਲਦਾ ਆ ਨਾ రికార్డ్ ਦੇ ਵਿੱਚ ਬਿਲਕੁਲ ਸਰਕਾਰੀ ਰਿਕਾਰਡ ਦੇ ਵਿੱਚ ਸ਼ੋ ਕਰੀ ਜਾਂਦੇ ਉਹ ਤਾਂ ਡਾਕਟਰ ਜਿਹੜੇ 3-4 ਮਹੀਨੇ ਵਾਦੀ ਜਾਂਦੇ ਉੱਤੇ ਆਸਦਾ ਹੈ ਇਸੇ ਤਰ੍ਹਾਂ ਇੰਜ ਨਜ਼ਰ ਕੰਮ ਸਟਾਰਟ ਹੀ ਨਹੀਂ ਹੁੰਦਾ ਨਜ਼ਰ ਕੀ ਆਸ ਹੈ 5-6 ਸਾਲ ਤੇ ਹੋ ਚੁੱਕਿਆ 2018 ਤੋਂ ਲੈ ਕੇ ਹਾਲੇ ਤੱਕ ਲਾਰੀ ਲਾਉਂਦੇ ਆਂ ਜੀ ਮਨਜ਼ੂਰ ਹੋਏ ਨੂੰ ਪੁਲ ਕਾਫੀ ਟਾਈਮ ਹੋ ਗਿਆ ਪਰ ਹਾਲੇ ਤੱਕ ਤੇ ਕੋਈ ਕੰਮ ਚੱਲਦਾ ਲੱਭਦਾ ਹੀ ਨਹੀਂ ਇਹ ਤੇ ਕੀ ਦੱਸਾਂ ਦੇਖ ਮੰਗ ਕਰਨਾ ਹੈ ਪੱਕਾ ਪੁਲ ਜਲਦੀ ਜਲਦੀ ਕੰਮ ਸ਼ੁਰੂ ਕੀਤਾ ਜਾਏ ਉਹਦਾ ਥੋੜਾ ਬੋੜਾ ਹੌਸਲਾ ਹੋਏ ਲੋਕਾਂ ਨੂੰ ਵੀ ਕੰਮ ਚਾਲੂ ਹੋ